ਤੇ ਮੇਰੇ ਪਿੰਡ ਤੋਂ ਬਾਰਡਰ ਪੰਜਾਹ ਸੱਠ ਮੀਟਰ ਦੀ ਦੂਰੀ ਤੇ ਆ, ਤੇ ਜਿਸ ਤਰ੍ਹਾਂ ਅਸੀਂ ਆਮ ਵਾਂਗੂ ਪਹਿਲਾਂ ਹੀ ਇੱਥੇ ਰਹਿ ਰਹੇ ਸਾਂ, ਉਸ ਤਰ੍ਹਾਂ ਹੀ ਉਸ ਤਰ੍ਹਾਂ ਹੀ ਹੁਣ ਅਸੀਂ ਰਹਿ ਰਹੇ ਹਾਂ। ਉਸ ਤਰ੍ਹਾਂ ਹੀ ਸਾਡੇ ਬੱਚੇ ਸਕੂਲਾਂ ਦੇ ਵਿੱਚ ਜਾ ਰਹੇ, ਉਸ ਤਰ੍ਹਾਂ ਹੀ ਕਿਸਾਨ ਕੰਮ ਕਰ ਰਹੇ ਆ।
ਬਾਕੀ ਕੋਈ ਡਰ ਦਾ ਮਾਹੌਲ ਕੋਈ ਨਹੀਂ ਹੈਗਾ, ਇਹ ਬਸ ਪਿੰਡਾਂ ਵਿੱਚ ਅਫਵਾਹਾਂ ਹੀ ਫੈਲਾਉਂਦੇ ਆ। ਕਦੀ ਕਿਸੇ ਨੇ ਮਤਲਬ ਕਹਿ ਤਾ, ਕਦੀ ਕਿਸੇ ਨੇ ਕੁਛ ਕਹਿ ਤਾ, ਕੋਈ ਡਰ ਦਾ ਮਾਹੌਲ ਨਹੀਂ ਹੈਗਾ।
ਪਰ ਕਈ ਪਿੰਡਾਂ ਦੇ ਵਿੱਚ ਜਾਂ ਖਰੇ ਲੋਕਾਂ ਵੱਲੋਂ ਹੀ ਜ਼ਿਆਦੀਆਂ ਅਫਵਾਹਾਂ ਬਣਾ ਦਿੱਤੀਆਂ ਗਈਆਂ ਵਾ ਕਿ ਦਬਾ ਦਬ ਉੱਠ ਜਾਓ, ਇੱਥੇ ਚਲੇ ਜਾਓ, ਲੜਾਈ ਲੱਗ ਜਾਣੀ ਆ, ਆਹ ਕੁਝ ਹੋ ਜਾਣਾ, ਆਹ ਹੋ ਜਾਣਾ ਵਾ, ਪਰ ਕੋਈ ਗੱਲਬਾਤ ਨਹੀਂ ਆ।
ਇਹਨੇ ਬਿਲਕੁਲ ਸਹੀ ਆ। ਕਿਸੇ ਨੂੰ ਝੂਠੀ ਅਫਵਾਹ ਨਾ ਲਾਓ, ਜਿੱਥੇ ਲੋਕੀ ਬੈਠੇ ਅਰਮਾਨ ਨਾਲ ਬੈਠੇ ਰਹੋ, ਕੋਈ ਡਰ।
ਕਿ ਸੰਗਤ ਆਉਣੀ ਨਹੀਂ ਆ, ਸੰਗਤ ਨੇ ਆਉਣਾ ਨਹੀਂ ਆ, ਲੋਕ ਚਲੇ ਗਏ ਆਪਣੇ ਘਰਾਂ ਨੂੰ ਛੱਡ ਕੇ। ਪਰ ਅੱਗੇ ਨਾਲੋਂ ਜ਼ਿਆਦਾ ਮੱਸਿਆ ਭਰੀ ਸੀ, ਮੇਲਾ ਭਰਿਆ ਸੀ ਤੇ ਲੋਕ ਬੜੇ ਆਨੰਦ ਦੇ ਨਾਲ ਆ ਰਹੇ ਸਨ, ਜਾ ਰਹੇ ਸਨ, ਦਰਸ਼ਨ ਕਰ ਰਹੇ ਸਨ। ਇਹ ਜੋ ਪਿੰਡ ਆ ਬਿਲਕੁਲ ਬਾਰਡਰ ਤੇ ਹੈ ਆ, ਬਾਰਡਰ ਤੇ ਸਥਿਤ ਆ, ਪਰ ਕੋਈ ਇੱਥੇ ਡਰ ਨਹੀਂ।
ਮਾਹੌਲ ਰਵੇ। ਪਹਿਲਾਂ ਹੀ ਲੋਕਾਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈ ਤੇ ਉਹ ਅਜੇ ਤੱਕ ਤੇ ਭਰਪਾਈ ਨਹੀਂ ਹੋਈ। ਜੇ ਹੁਣ ਵੀ ਉਹ ਨੁਕਸਾਨ ਦੁਬਾਰੇ ਜੇ ਆਪਾਂ ਹੋ ਚੁੱਕਾ ਤੇ ਬਹੁਤ ਪਿੱਛੇ ਚਲੇ ਜਾਂਦੇ ਲੋਕ।
ਹੂੰ
ਮੈਂ ਕਹਿਣਾ ਚਾਹੁੰਦਾ ਵੀ ਲੜਾਈ ਜੰਗ ਨਹੀਂ ਲੱਗਣੀ ਚਾਹੀਦੀ।
ਬੀਤੇ ਦਿਨੀ ਸ਼੍ਰੀਨਗਰ ਦੇ ਪਹਿਲਗਾਮ ਵਿਖੇ ਅੱਤਵਾਦੀਆਂ ਵੱਲੋਂ ਜਿਹੜਾ ਇੱਕ ਹਮਲਾ ਕੀਤਾ ਗਿਆ ਸੀ, ਉਸ ਦੌਰਾਨ ਵੱਡੀ ਗਿਣਤੀ ਵਿੱਚ ਜਿਹੜੇ ਕਿ ਜਿਹੜੇ ਅਮ, ਭਾਰਤੀ ਜਿਹੜੇ ਲੋਕ ਸਨ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਅ, ਭਾਰਤ ਵੱਲੋਂ ਕਈ ਵੱਖ-ਵੱਖ ਸਖਤ ਫੈਸਲੇ ਲਏ ਗਏ ਹਨ ਔਰ ਭਾਰਤ ਪਾਕਿਸਤਾਨ ਦਰਮਿਆਨ ਜਿਹੜੀ ਕਿ ਜੰਗ ਲੱਗਣ ਦੇ ਆਸਾਰ ਦੀਆਂ ਕਈ ਅਫਵਾਹਾਂ ਫੈਲ ਰਹੀਆਂ ਹਨ ਔਰ ਇਸ ਦੌਰਾਨ ਅ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਿ ਸੋਸ਼ਲ ਮੀਡੀਆ ਤੇ ਮੈਸੇਜ ਵੀ ਆ ਰਹੇ ਹਨ। ਉਸ ਨੂੰ ਲੈ ਕੇ ਲੋਕਾਂ ਵਿੱਚ ਜਿਹੜਾ ਕਿ ਜੰਮੂ ਕਸ਼ਮੀਰ ਦੇ ਵਾਲੇ ਸਾਈਡ ਤੇ ਜ਼ਿਆਦਾ ਪੈਨਿਕ ਵਰਗਾ ਮਾਹੌਲ ਬਣਿਆ ਹੋਇਆ ਹੈ। ਔਰ ਜੇ ਦੂਜੇ ਪਾਸੇ ਗੱਲ ਕਰੀਏ ਆਪਣੇ ਪੰਜਾਬ ਦੀ, ਔਰ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਜਿਹੜੇ ਪਿੰਡ ਬਿਲਕੁਲ ਤਾਰਾਂ ਕੰਡਿਆਲੀ ਤਾਰ ਦੇ ਨਾਲ ਜਿਹੜੇ ਵਸੇ ਹੋਏ ਪਿੰਡ ਨੇ, ਉੱਥੋਂ ਦੇ ਲੋਕ ਹਨ, ਉਹਨਾਂ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ, ਉਸ ਦੇ ਜਾਣਨ ਲਈ ਅਸੀਂ ਅੱਜ ਅ, ਪੁੱਜੇ ਹਾਂ ਪਿੰਡ ਨੌਸ਼ਹਿਰਾ ਢਾਲਾ, ਜ਼ਿਲ੍ਹਾ ਤਰਨਤਾਰਨ ਵਿੱਚ। ਇੱਥੇ ਮੌਜੂਦ ਜਿਹੜੇ ਅ, ਇੱਥੇ ਪਿੰਡ ਦੇ ਨਿਵਾਸੀ ਹਨ ਔਰ ਅ, ਵੱਖ-ਵੱਖ ਲੋਕ ਹਨ, ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦਾ ਮਾਹੌਲ ਹੈ। ਅ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ Jagbani ਸਵਾਗਤ ਹੈ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਇਹ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ, ਜਿਹੜੀ ਆ ਅਫਵਾਹਾਂ ਫੈਲ ਰਹੀਆਂ ਵਾ ਵੀ ਤੁਸੀਂ ਪਿੰਡ ਦੇ ਬਿਲਕੁਲ ਸਰਹੱਦ ਤੋਂ ਸੌ ਮੀਟਰ ਦੂਰ ਤੇ ਪਿੰਡ ਵਸਿਆ ਹੋਇਆ ਹੈ, ਕੀ ਕਹਿਣਾ ਚਾਹੁੰਦੇ ਜੀ ਤੁਸੀਂ ਇਹ?
ਅਸੀਂ ਕਹਿਣ ਨੂੰ ਤਾਂ ਬਹੁਤ ਕੁਝ ਆ, ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਬਹੁਤ ਜ਼ਿਆਦੀਆਂ ਅਫਵਾਹਾਂ ਫੈਲਾ ਦਿੱਤੀਆਂ ਗਈਆਂ ਵਾ ਕਿ ਪਿੰਡਾਂ ਦੇ ਪਿੰਡ ਉੱਠ ਗਏ ਆ, ਕਈ ਆਪਣਾ ਸਮਾਨ ਲੈ ਗਏ ਆ। ਤੇ ਅਸੀਂ ਬਿਲਕੁਲ, ਸਾਡਾ ਪਿੰਡ ਹੈਗਾ ਵਾ ਪਿੰਡ ਨੌਸ਼ਹਿਰਾ ਢਾਲਾ, ਡਿਸਟ੍ਰਿਕਟ ਤਹਿਸੀਲ ਤਰਨਤਾਰਨ, ਤੇ ਮੇਰੇ ਪਿੰਡ ਤੋਂ ਬਾਰਡਰ ਪੰਜਾਹ ਸੱਠ ਮੀਟਰ ਦੀ ਦੂਰੀ ਤੇ ਆ। ਤੇ ਜਿਸ ਤਰ੍ਹਾਂ ਅਸੀਂ ਆਮ ਵਾਂਗੂ ਪਹਿਲਾਂ ਹੀ ਇੱਥੇ ਰਹਿ ਰਹੇ ਸਾਂ, ਤੇ ਉਸ ਤਰ੍ਹਾਂ ਹੀ ਉਸ ਤਰ੍ਹਾਂ ਹੀ ਹੁਣ ਅਸੀਂ ਰਹਿ ਰਹੇ ਹਾਂ। ਉਸ ਤਰ੍ਹਾਂ ਹੀ ਸਾਡੇ ਬੱਚੇ ਸਕੂਲਾਂ ਦੇ ਵਿੱਚ ਜਾ ਰਹੇ, ਉਸ ਤਰ੍ਹਾਂ ਹੀ ਕਿਸਾਨ ਕੰਮ ਕਰ ਰਹੇ ਆ। ਇੰਨਾ ਜ਼ਰੂਰ ਆਖਿਆ ਗਿਆ ਸੀ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਕਿ ਜਿਨ੍ਹਾਂ ਕਿਸਾਨਾਂ ਦੀ ਪੈਲੀ ਹੈਗੀ ਆ, ਜ਼ਮੀਨ ਬਾਰਡਰ ਤੋਂ ਪਾਰ ਆ, ਤਾਂ ਆਪਣੀ ਫਸਲ ਸਮੇਂ ਸਿਰ ਵੱਢਣ ਦੀ ਕਿਰਪਾਲਤਾ ਕਿਰਪਾ ਕਰਨ। ਬਸ ਇਹੀ ਸਾਨੂੰ ਆਖਿਆ ਗਿਆ, ਹੋਰ ਸਾਨੂੰ ਕੁਝ ਨਹੀਂ ਆਖਿਆ ਗਿਆ ਕਿ ਜਾਂ ਪਿੰਡ ਛੱਡ ਦਿਓ, ਪਿੰਡ ਤੋਂ ਉੱਠ ਪਓ। ਸਿਰਫ ਜਿਸ ਤਰ੍ਹਾਂ ਪਹਿਲਾਂ ਅਸੀਂ ਰਹਿ ਰਹੇ ਹਾਂ, ਉਸੇ ਤਰ੍ਹਾਂ ਅਸੀਂ ਬੜੇ ਮਜ਼ੇ ਦੇ ਨਾਲ ਆਨੰਦ ਦੇ ਵਿੱਚ ਅਸੀਂ ਰਹਿ ਰਹੇ ਹਾਂ। ਉਸੇ ਤਰ੍ਹਾਂ ਲੋਕ ਕੰਮ ਕਾਰ ਕਰ ਰਹੇ ਆ ਤੇ ਕੋਈ ਵੀ ਗੱਲਬਾਤ ਨਹੀਂ ਆ। ਪਰ ਕਈ ਪਿੰਡਾਂ ਦੇ ਵਿੱਚ ਜਾਂ ਖਰੇ ਲੋਕਾਂ ਵੱਲੋਂ ਹੀ ਜ਼ਿਆਦੀਆਂ ਅਫਵਾਹਾਂ ਬਣਾ ਦਿੱਤੀਆਂ ਗਈਆਂ ਵਾ ਕਿ ਦਬਾ ਦਬ ਉੱਠ ਜਾਓ, ਇੱਥੇ ਚਲੇ ਜਾਓ, ਲੜਾਈ ਲੱਗ ਜਾਣੀ ਆ, ਆਹ ਕੁਝ ਹੋ ਜਾਣਾ, ਆਹ ਹੋ ਜਾਣਾ ਵਾ। ਪਰ ਕੋਈ ਗੱਲਬਾਤ ਨਹੀਂ ਆ। ਬੜੇ ਆਰਾਮ ਦੇ ਨਾਲ ਅਸੀਂ ਪਿੰਡ ਦੇ ਲੋਕ ਇੱਥੇ ਕੰਮ ਕਰ ਰਹੇ ਆ। ਸਾਡੇ ਬੱਚੇ ਵੀ ਸਕੂਲਾਂ ਦੇ ਵਿੱਚ ਜਾ ਰਹੇ, ਬੜੇ ਆਰਾਮ ਦੇ ਨਾਲ ਆ ਜਾ ਰਹੇ, ਕੋਈ ਗੱਲਬਾਤ ਨਹੀਂ, ਆਮ ਵਾਂਗੂ ਸਾਰੇ ਆਪਣਾ ਜੀਵਨ ਬਤੀਤ ਕਰ ਰਹੇ।
ਗੁਰਦੁਆਰਾ ਸਾਹਿਬ ਆ, ਬਹੁਤ ਇਤਿਹਾਸ ਹੈ ਇਹਦਾ, ਬਾਰਡਰ ਦੇ ਬਿਲਕੁਲ ਤਨਾਅ ਬਿਲਕੁਲ ਨਾਲ ਆ ਔਰ ਇੱਥੇ ਲੋਕ ਆਮ ਵਾਂਗ ਪਹਿਲਾਂ ਵਾਂਗ ਦਰਸ਼ਨ ਅ, ਕਰਨ ਆਉਂਦੇ ਆ ਜਾਂ ਮਤਲਬ ਤਿਆਰੀਆਂ ਕੀਤੀਆਂ ਜਾਂਦੀਆਂ ਲੰਗਰ ਵਗੈਰਾ ਦੀਆਂ ਜਾਂ ਰੋਜ਼ ਪਾਠ ਹੁੰਦੇ ਆ, ਉਸੇ ਤਰ੍ਹਾਂ ਹੀ ਚੱਲ ਰਿਹਾ ਕੋਈ ਸਿਸਟਮ?
ਇਹ ਗੁਰਦੁਆਰਾ ਭਗਤ ਜੱਲਣ ਦਾਸ ਜੀ ਦਾ, ਇਹਨਾਂ ਦੇ ਜੋ ਵੱਡ ਵਡੇਰੇ ਆ ਪਾਕਿਸਤਾਨ ਦੇ ਵਿੱਚ ਹੀ ਰਹਿੰਦੇ ਸੀ ਤੇ ਪਿੰਡ ਘਣੀਏ ਕੇ ਪਿੰਡ ਸੀ ਬਾਬਾ ਜੱਲਣ ਜੀ ਦਾ, ਤੇ ਉੱਧਰੋਂ ਆ ਕੇ ਇੱਥੇ ਵਸੇ ਆ। ਤੇ ਗੁਰਦੁਆਰੇ ਵਿੱਚ ਸੰਗਤ ਜਿਸ ਤਰ੍ਹਾਂ ਪਹਿਲਾਂ ਆਉਂਦੀ ਸੀ, ਉਸੇ ਤਰ੍ਹਾਂ ਹੀ ਸੰਗਤ ਹਰ ਰੋਜ਼ ਆ ਰਹੀ ਆ ਤੇ ਚੌਵੀ ਘੰਟੇ ਲੰਗਰ ਦਾ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਆ। ਸੰਗਤਾਂ ਉਸੇ ਤਰ੍ਹਾਂ ਹੀ ਪ੍ਰਸ਼ਾਦਾ ਪਾਣੀ ਛਕਦੀਆਂ ਪਈਆਂ ਵਾ। ਤੇ ਥੋੜ੍ਹੇ ਦਿਨ ਹੋਏ ਆ ਮੱਸਿਆ ਦਾ ਦਿਹਾੜਾ ਲੰਘਿਆ ਵਾ, ਤੇ ਕਈ ਇਹ ਲੋਕ ਕਹਿ ਰਹੇ ਸੀ, ਮੇਲਾ ਲੰਘਿਆ ਮੱਸਿਆ ਦਾ, ਕਿ ਸੰਗਤ ਆਉਣੀ ਨਹੀਂ ਆ, ਸੰਗਤ ਨੇ ਆਉਣਾ ਨਹੀਂ ਆ, ਲੋਕ ਚਲੇ ਗਏ ਆਪਣੇ ਘਰਾਂ ਨੂੰ ਛੱਡ ਕੇ। ਪਰ ਅੱਗੇ ਨਾਲੋਂ ਜ਼ਿਆਦਾ ਮੱਸਿਆ ਭਰੀ ਸੀ, ਮੇਲਾ ਭਰਿਆ ਸੀ ਤੇ ਲੋਕ ਬੜੇ ਆਨੰਦ ਦੇ ਨਾਲ ਆ ਰਹੇ ਸਨ, ਜਾ ਰਹੇ ਸਨ, ਦਰਸ਼ਨ ਕਰ ਰਹੇ ਸਨ। ਇਹ ਜੋ ਪਿੰਡ ਆ ਬਿਲਕੁਲ ਬਾਰਡਰ ਤੇ ਹੈ ਆ, ਬਾਰਡਰ ਤੇ ਸਥਿਤ ਆ, ਪਰ ਕੋਈ ਇੱਥੇ ਡਰ ਨਹੀਂ, ਆਮ ਵਾਂਗੂ ਹੀ ਸਾਰੇ ਲੋਕ ਮਿਲ ਕੇ ਰਹਿ ਰਹੇ ਆ, ਆਪਣੇ ਕੰਮ ਕਾਰ ਕਰ ਰਹੇ ਆ। ਐਡੀ ਕੋਈ ਗੱਲਬਾਤ ਨਹੀਂ ਹੈਗੀ, ਪਰ ਡਰ ਲੋਕਾਂ ਵਿੱਚ ਜ਼ਿਆਦਾ ਪਾ ਦਿੱਤਾ ਗਿਆ ਵਾ ਕਿ ਇੱਥੋਂ ਉੱਠ ਜਾਓ, ਚਲੇ ਜਾਓ।
ਤੇ ਭਾਈ ਤੁਹਾਡਾ ਕੀ ਨਾਮ ਹੈ ਔਰ ਤੁਸੀਂ ਕੀ ਕਹਿਣਾ ਚਾਹੁੰਦੇ ਜੇ? ਬੀਐਸਐਫ ਵੱਲੋਂ ਕਦੀ ਕੋਈ ਤੁਹਾਨੂੰ ਸੰਦੇਸ਼ ਦਿੱਤਾ, ਮੈਸੇਜ ਦਿੱਤਾ ਗਿਆ ਹੋਵੇ ਜਾਂ ਕੋਈ ਐਵੇਂ ਦਾ ਮਤਲਬ ਕੋਈ ਪੈਨਿਕ ਵਾਲਾ ਡਰ ਵਾਲਾ ਮਾਹੌਲ ਜਿੱਦਾਂ ਬਣਿਆ ਹੋਵੇ ਕੋਈ?
ਨਹੀਂ ਨਹੀਂ ਸਰ, ਐਸਾ ਕੋਈ ਬਾਤ ਨਹੀਂ ਹੈ, ਕੋਈ ਗੱਲ ਨਹੀਂ ਹੈ। ਮਤਲਬ ਆਮ ਵਾਂਗੂ ਸਾਰੇ ਕੰਮ ਕਰਨ ਦੇ ਆ। ਜੋ ਕਿਸਾਨ ਬਾਈ ਹੁੰਦੇ ਆ ਉਹ ਵੀ ਜਾਂਦੇ ਆ, ਮਤਲਬ ਆਪਣਾ ਕੰਮ ਕਰਕੇ ਵਾਪਸ ਆ ਜਾਂਦੇ ਆ। ਡੇਲੀ ਜਾਂਦੇ ਆ, ਕਈ ਡੇਲੀ ਜਾਂਦੇ ਆ, ਮਤਲਬ ਠੀਕ ਹੈ। ਬਾਕੀ ਕੋਈ ਡਰ ਦਾ ਮਾਹੌਲ ਕੋਈ ਨਹੀਂ ਹੈਗਾ। ਇਹ ਬਸ ਪਿੰਡਾਂ ਵਿੱਚ ਅਫਵਾਹਾਂ ਹੀ ਫੈਲਾਉਂਦੇ ਆ, ਕਦੀ ਕਿਸੇ ਨੇ ਮਤਲਬ ਕਹਿ ਤਾ, ਕਦੀ ਕਿਸੇ ਨੇ ਕੁਛ ਕਹਿ ਤਾ, ਕੋਈ ਡਰ ਦਾ ਮਾਹੌਲ ਨਹੀਂ ਹੈਗਾ।
ਕਦੀ ਵੀ ਪ੍ਰਸ਼ਾਸਨ ਵੱਲੋਂ ਤੁਹਾਨੂੰ ਕਿਸੇ ਕੰਮ ਦਾ ਕੋਈ ਸੁਨੇਹਾ ਦਿੱਤਾ ਗਿਆ ਹੋਵੇ ਜਾਂ ਕੋਈ ਵੀ ਤੁਸੀਂ ਇਸ ਤਰ੍ਹਾਂ ਦਾ ਕੋਈ ਕੰਮ ਕਰੋ ਜੀ, ਅੱਗੇ ਆਉਣ ਵਾਲੇ ਦਿਨਾਂ 'ਚ ਐਵੇਂ ਦੇ ਕੰਮ ਹਾਲਾਤ ਪੈਦਾ ਹੋ ਸਕਦੇ ਆ, ਜਾਂ ਜਿਵੇਂ ਕਿਸੇ ਵੀ ਤਰ੍ਹਾਂ ਦੀ ਲੈ ਕੋਈ ਐਵੇਂ ਦਾ ਕਦੀ ਮੈਸੇਜ ਮਿਲਿਆ ਹੋਵੇ?
ਨਹੀਂ ਨਹੀਂ ਸਰ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਮੈਸੇਜ ਨਹੀਂ ਦਿੱਤਾ, ਠੀਕ ਹੈ। ਸਾਡੇ ਨਾਲ ਹੀ ਇੱਥੋਂ ਦਸ ਮੀਟਰ ਤੇ ਚੌਂਕੀ ਆ, ਠੀਕ ਹੈ। ਉਹਨਾਂ ਨੇ ਕਦੀ ਨਹੀਂ ਕੁਛ ਕਿਹਾ ਸਾਨੂੰ, ਤੇ ਉਹ ਕਹਿੰਦੇ ਤੁਸੀਂ ਆਪਣਾ ਵਧੀਆ ਮਰਜ਼ੀ ਸਿਰ ਕੰਮ ਕਰੋ, ਜੋ ਵੀ ਹੈ ਠੀਕ ਹੈ, ਵਧੀਆ।
ਅਹ ਇਹ ਤਾਂ ਤੁ- ਤੁਹਾਡਾ ਕੀ ਨਾਮ ਹੈ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਸਿੰਘ।
ਕਿਸ ਤਰ੍ਹਾਂ ਦਾ, ਕੀ ਤੁਸੀਂ ਜ਼ਿਮੀਂਦਾਰ ਜੀ?
ਹਾਂਜੀ।
ਤੁਸੀਂ ਫਸਲ ਵਗੈਰਾ ਨੂੰ ਜਿਹੜੀ ਆਪਣੀ ਸਾਂਭ ਸੰਭਾਲ ਕਰ ਲਈ ਆ? ਕੰਡਿਆਲੀ ਤਾਰ ਲੱਗੇ ਜਿਵੇਂ ਆ, ਕਟਾਈ ਦਾ ਪਿੱਛੇ ਜੇ ਕਿਹਾ ਗਿਆ ਸੀ ਵੀ ਜਿਵੇਂ ਫ- ਅਹ ਫੌਜ ਵੱਲੋਂ ਵੀ ਇਹਨੂੰ ਜਲਦੀ ਜਲਦੀ ਸੰਭਾਲ ਲਿਆ ਜਾਵੇ, ਆਉਣ ਵਾਲੇ ਸਮੇਂ 'ਚ ਜਿਹੜੀ ਆ ਫਸਲ ਨਾ ਬੀਜੀ ਜਾਵੇ ਕੋਈ?
ਨਹੀਂ ਜੀ, ਕੋਈ ਨਹੀਂ ਇਹੋ ਜਿਹਾ ਹੈਗਾ। ਦੋ ਕੁ ਦਿਨ ਵਾਸਤੇ ਵੀ ਜਦੋਂ ਉੱਧਰ ਦਾ ਹੋਇਆ ਸੀ ਮਾਹੌਲ ਖਰਾਬ, ਉਦੋਂ ਠੀਕ ਵੀ ਗੇਟ ਬੰਦ ਕੀਤੇ ਵੀ ਤੂੜੀ ਤਾੜੀ ਨਹੀਂ ਅੱਗੇ ਬੰਦ ਨਹੀਂ, ਮੁੜ ਕੇ ਉਦੋਂ ਬਾਅਦ ਨਹੀਂ ਗੱਲ, ਹੁਣ ਠੀਕ ਬਿਲਕੁਲ ਸਹੀ।
ਸਭ ਸੰਭਾਲ ਲਿਆ ਗਿਆ ਫਸਲ ਵਗੈਰਾ, ਤੂੜੀ ਵਗੈਰਾ?
ਹਾਂ ਬਿਲਕੁਲ ਬਿਲਕੁਲ, ਹਾਂ ਸਭ ਬਿਲਕੁਲ ਸਮਝਿਆ ਗਿਆ।
ਕੋਈ ਬੱਚਿਆਂ 'ਚ, ਆਮ ਲੋਕਾਂ ਵਿੱਚ ਕਿਸ ਤਰ੍ਹਾਂ ਦਾ, ਤੁਹਾਡੇ ਪਿੰਡ 'ਚ ਆਲੇ ਦੁਆਲੇ ਕਿਵੇਂ ਦਾ ਮਾਹੌਲ ਹੈ?
ਬਹੁਤ ਵਧੀਆ ਜੀ।
ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ ਲੋਕਾਂ ਨੂੰ?
ਅਸੀਂ ਤੇ ਇਹਨੇ ਬਿਲਕੁਲ ਸਹੀ ਆ, ਕਿਸੇ ਨੂੰ ਝੂਠੀ ਅਫਵਾਹ ਨਾ ਲਾਓ, ਜਿੱਥੇ ਲੋਕੀ ਬੈਠੇ ਅਰਮਾਨ ਨਾਲ ਬੈਠੇ ਰਹੋ,
ਹੂੰ।
ਕੋਈ ਡਰ ਵਾਲੀ ਗੱਲ ਨਹੀਂ ਹੈਗੀ।
ਇਹ ਸਨ ਅਹ, ਸਾਡੇ ਨਾਲ ਇੱਕ ਪਿੰਡ ਦੇ ਮੌਜੂਦਾ ਸਰਪੰਚ ਮੌਜੂਦ ਨੇ। ਕੀ ਕਹਿਣਾ ਚਾਹੁੰਦੇ ਜੀ, ਕਿਵੇਂ ਦਾ ਮਾਹੌਲ ਹੈ ਜਿਵੇਂ ਲੜਾਈ ਨੂੰ ਲੈ ਕੇ ਭਾਰਤ ਪਾਕਿਸਤਾਨ ਸਰ ਦੇ ਲੈ ਕੇ ਜਿਹੜਾ ਬਣੇ ਹਾਲਾਤ ਬਣ ਗਏ ਹੋਏ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਤੁਹਾਡੇ ਪਿੰਡ ਦਾ ਕਿਵੇਂ ਦਾ ਮਾਹੌਲ ਹੈ, ਕਿਵੇਂ ਲੋਕਾਂ ਦੇ ਵਿੱਚ ਕਿਉਂ- ਕੀ ਕਹਿਣਾ ਚਾਹੁੰਦੇ ਹੋ?
ਸਰ, ਮਾਹੌਲ ਤੇ ਬਿਲਕੁਲ ਅਜੇ ਠੀਕ ਠਾਕ ਹੀ ਹੈ, ਸ਼ਾਂਤਮਈ ਹੈ ਮਾਹੌਲ ਅਜੇ ਫਿਲਹਾਲ, ਐਸਾ ਕੋਈ ਰੌਲਾ ਰੱਪਾ ਨਹੀਂ ਹੈਗਾ ਵੀ ਜਿੱਦਾਂ ਪਹਿਲਾਂ ਪਹਿਲਾਂ ਉੱਠ ਜਾਂਦੇ ਸੀ ਲੋਕ, ਇੱਦਾਂ ਦਾ ਕੋਈ ਲੋਕਾਂ ਦੇ ਵਿੱਚ ਨਹੀਂ ਹੈਗੀ ਹੁਣ ਗੱਲ ਕੋਈ। ਤੇ ਕਹਿਣਾ ਤੇ ਇਹੀ ਚਾਹੁੰਦੇ ਆਪਾਂ ਵੀ ਇਹ ਸ਼ਾਂਤਮਈ ਮਾਹੌਲ ਰਵੇ। ਪਹਿਲਾਂ ਹੀ ਲੋਕਾਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈ ਤੇ ਉਹ ਅਜੇ ਤੱਕ ਤੇ ਭਰਪਾਈ ਨਹੀਂ ਹੋਈ। ਜੇ ਹੁਣ ਵੀ ਉਹ ਨੁਕਸਾਨ ਦੁਬਾਰੇ ਜੇ ਆਪਾਂ ਹੋ ਚੱਲਣਾ ਤੇ ਬਹੁਤ ਪਿੱਛੇ ਚਲੇ ਜਾਂਦੇ ਲੋਕ।
ਹੂੰ।
ਮੈਂ ਕਹਿਣਾ ਚਾਹੁੰਦਾ ਵੀ ਲੜਾਈ ਜੰਗ ਨਹੀਂ ਲੱਗਣੀ ਚਾਹੀਦੀ।
ਕੀ ਹੱਲ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ? ਜਿੰਨੀ ਵੱਡੀ ਘਿਨਾਉਣੀ ਹਰਕਤ ਕੀਤੀ ਗਈ ਉੱਥੇ, ਉਸ ਦਰਮਿਆਨ ਉਸ ਦੇ ਵਿੱਚ ਭਾਰਤ ਸਰਕਾਰ ਨੂੰ ਕਿਵੇਂ ਦਾ ਐਕਸ਼ਨ ਲੈਣਾ ਚਾਹੀਦਾ ਔਰ ਕਈ ਲੋਕਾਂ ਦੀ ਮੰਗ ਹੈਗੀ ਆ?
ਸਰ, ਉਹ ਹਰਕਤ ਤੇ ਬਹੁਤ ਹੀ ਅਨਕੋ- ਜਿਹੜੀ ਆ ਬਹੁਤ ਗਲਤ ਕੀਤਾ ਉਹਨਾਂ ਨੇ, ਜਿੱਦਾਂ ਵੀ ਉਹਨਾਂ ਨੇ ਕੀਤਾ ਗਲਤ ਕੀਤਾ ਹੈ। ਇਹ ਤੇ ਮਿਲ ਕੇ ਸਰ ਸਰਕਾਰਾਂ ਨੂੰ ਆਪਸੀ ਵਿੱਚ ਗੱਲਬਾਤ ਕਰਨੀ ਚਾਹੀਦੀ ਹੈ ਵੀ ਅੱਤਵਾਦ ਨੂੰ ਖਤਮ ਕੀਤਾ ਜਾਵੇ ਤੇ ਕੋਈ ਜਿਹੜੀ ਇਹ ਜੰਗ ਇਹ ਮਸਲੇ ਦਾ ਹੱਲ ਨਹੀਂ ਹੈਗਾ ਕੋਈ। ਇਹ ਤੇ ਅੱਤਵਾਦ ਨਾਲ ਠੀਕ ਆਪਾਂ ਸਾਰੇ ਡਟ ਕੇ ਖੜੇ ਹਾਂ, ਲੜਾਂਗੇ ਉਹਨਾਂ ਦੇ ਨਾਲ ਤੇ ਲੜਨਾ ਵੀ ਚਾਹੀਦਾ ਉਹਨਾਂ ਦੇ ਨਾਲ। ਤੇ ਬਾਕੀ ਚਲੋ ਜੰਗ ਹੈ ਜਿਹੜੀ ਉਹ ਤੇ ਨਤੀਜਾ ਮਾੜਾ ਹੀ ਨਿਕਲਦਾ, ਤੁਹਾਨੂੰ ਪਤਾ ਹੀ। ਹਾਂਜੀ।
ਕਈ ਵਾਰੀ ਸੋਸ਼ਲ ਮੀਡੀਆ ਤੇ ਜਾਂ ਆਮ ਹੀ ਖਬਰਾਂ ਨੂੰ ਸੁਣਨ ਨੂੰ ਮਿਲਦੀਆਂ ਵੀ ਆ ਕਿ ਲੋਕਾਂ ਨੂੰ ਪਿੰਡਾਂ ਵਿੱਚ ਜਿਹੜੇ ਸਰਹੱਦਾਂ ਦੇ ਲਾਗੇ ਬਿਲਕੁਲ ਜਿਵੇਂ ਹੁਣ ਬੈਠੇ ਆ, ਉਹਨਾਂ ਨੂੰ ਕਹਿ ਦਿੱਤਾ ਗਿਆ ਵਾ ਕਿ ਜਾਂ ਉਹਨਾਂ ਵੱਲੋਂ ਆਪਣੇ ਆਪ ਹੀ ਡਰ ਨੂੰ ਵੇਖਦੇ ਹੋਏ ਆਪਣੇ ਘਰ-ਬਾਰ ਛੱਡ ਕੇ ਦੂਜੀ ਜਗ੍ਹਾ ਤੇ ਮੂਵਮੈਂਟ ਸ਼ੁਰੂ ਕਰ ਦਿੱਤੀ ਗਈ ਹੈ। ਐਵੇਂ ਦੀ ਗੱਲ ਵੀ ਕੋਈ ਸਾਹਮਣੇ ਆਈ ਤੁਹਾਡੇ ਆਸ-ਪਾਸ ਦੇ ਪਿੰਡਾਂ ਜਾਂ ਕਿਤੇ ਹੋਰ?
ਨਹੀਂ ਨਹੀਂ ਸਰ, ਸਾਡੇ ਫਿਲਹਾਲ ਲਾਗੇ ਲਾਗੇ ਜਿੰਨੇ ਵੀ ਏਰੀਏ ਦੇ ਵਿੱਚ, ਹਲਕੇ ਦੇ ਵਿੱਚ ਪਿੰਡ ਹੈ, ਕੋਈ ਇਹੋ ਜਿਹੀ ਹਰਕਤ ਨਹੀਂ ਹੈਗੀ ਅਜੇ, ਤੇ ਨਾ ਹੀ ਕੋਈ ਕਿਸੇ ਨੇ ਆਪਾਂ ਨੂੰ ਕਿਹਾ ਵਾ ਵੀ ਤੁਸੀਂ ਇੱਥੋਂ ਪਿੰਡ ਛੱਡ ਕੇ ਚਲੇ ਜਾਓ, ਤੇ ਨਾ ਹੀ ਸਰ ਲੋਕ ਜਾਣ 'ਚ ਵੀ ਖੁਸ਼ ਨਹੀਂ ਜੇ ਹੈਗੇ। ਹਾਂਜੀ।
ਮਤਲਬ ਲੋਕਾਂ ਦਾ ਇਹਦੇ ਵਿੱਚ ਬਿਲਕੁਲ ਵੀ ਧਿਆਨ ਨਹੀਂ ਆ ਲੜਾਈ ਨੂੰ ਲੈ ਕੇ ਜਾਂ ਕੋਈ ਡਰ ਵਾਲਾ ਮਾਹੌਲ ਨਹੀਂ ਹੈਗਾ, ਜੋ ਵੀ ਆ ਅਫਵਾਹਾਂ ਜਿਹੜੀਆਂ ਸਾਰੀਆਂ ਉਹ ਤੋਂ ਦੂਰ ਰਹਿਣ ਲਈ ਕੀ ਤੁਸੀਂ ਕੀ ਅਪੀਲ ਕਰਦੇ ਜੇ?
ਸਰ, ਮੈਂ ਅਪੀਲ ਇਹੀ ਕਰਦਾ ਕਿ ਆਪਣਾ ਕਾਰੋਬਾਰ ਕਰੋ ਸਰ, ਜੋ ਵੀ ਜਦੋਂ ਸਰਕਾਰ ਕਹੇਗੀ ਫਿਰ ਤੇ ਚਲੋ ਆਪਾਂ ਨੂੰ ਕਰਨਾ ਹੀ ਪੈਣਾ ਹੈ। ਫਿਲਹਾਲ ਅਜੇ ਜਿਹੜੀ ਜੇ ਕੋਈ ਇੱਦਾਂ ਦਾ ਕੋਈ ਰੌਲਾ ਰੱਪਾ ਪਾਉਂਦਾ ਵਾ, ਝੂਠੀਆਂ ਅਫਵਾਹਾਂ ਉੱਡਦੀਆਂ ਤੇ ਉਹਦੇ ਵਿੱਚ ਉਹਨੂੰ ਆਪਾਂ ਇਗਨੋਰ ਕੀਤਾ ਜਾਵੇ। ਤੁਹਾਡੇ ਸਾਹਮਣੇ ਹੈ ਸਰ, ਹੁਣ ਤਾਂ ਲੋਕੀ ਆਪਣੀ ਅਜੇ ਖੇਤੀਬਾੜੀ ਡਹਿ ਕਰਨ, ਕੋਈ ਚੱਕਰ ਨਹੀਂ ਹੈਗਾ। ਪਹਿਲਾਂ ਵੀਰ ਹੋਣਾ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ, ਕੋਈ ਇੱਦਾਂ ਦਾ ਮਾਹੌਲ ਨਹੀਂ ਹੈਗਾ ਸਰ।
ਇਨ ਕੇਸ ਜੇ ਨੌਬਤ ਆ ਜਾਂਦੀ ਹੈ ਲੜਾਈ ਦੀ, ਜੰਗ ਦੀ ਸ਼ੁਰੂ ਹੋ ਜਾਂਦੀ ਹੈ, ਰੱਬ ਨਾ ਕਰੇ ਹੋ ਜਾਂਦਾ, ਤੇ ਫਿਰ ਪਿੰਡ ਵਾਲੀਆਂ ਪਿੰਡ ਵਾਸੀਆਂ ਵੱਲੋਂ ਕਿਵੇਂ ਦਾ ਤੁਹਾਡਾ ਕਿਵੇਂ ਦਾ ਰਿਐਕਸ਼ਨ ਰਹੂਗਾ ਔਰ ਤੁਸੀਂ ਕਿੱਦਾਂ ਦਾ ਮਤਲਬ ਸਰਕਾਰ ਦੇ ਦਾ ਸਾਥ ਦਿਓਗੇ?
ਹਾਂਜੀ ਹਾਂਜੀ। ਸਰ, ਪਿੰਡ ਵਾਸੀਆਂ ਦਾ ਫਿਰ ਇਹੋ ਹੀ ਰਹੂਗਾ ਕਿ ਆਪਾਂ ਰਲ ਮਿਲ ਕੇ ਇਹ ਜਿਹੜੀ ਸਮੱਸਿਆ ਦਾ ਹੱਲ ਕਰੀਏ ਤੇ ਆਪਾਂ ਜੋ ਵੀ ਆਪਣੀ ਆਰਮੀ ਆ ਜਾਂ ਜਿਸ ਤਰ੍ਹਾਂ ਵੀ ਕੋਈ ਹੋਰ ਸੁਵਿਧਾ, ਉਹਨਾਂ ਦੇ ਨਾਲ ਆਪਾਂ ਜੁੜ ਕੇ ਰਹੀਏ ਤੇ ਮੈਨੂੰ ਲੱਗਦਾ ਕਿ ਉਹ ਆਪਾਂ ਨੂੰ ਮਹਿਫੂਜ਼ ਸੇਫ ਹੀ ਰੱਖਣਗੇ, ਕੋਈ ਇੱਦਾਂ ਦੀ ਗੱਲ ਨਹੀਂ। ਜੇ ਆਪਾਂ ਨੂੰ ਉੱਠਣਾ ਵੀ ਪਊਗਾ ਤੇ ਆਪਾਂ ਉਹਨਾਂ ਦੇ ਕਹਿਣ ਤੇ ਜਿੱਥੇ ਵੀ ਕਹਿਣਗੇ ਆਪਾਂ ਜਾਣ ਨੂੰ ਤਿਆਰ ਹਾਂ। ਹਾਂਜੀ।
ਇਹ ਸਨ ਨੌਸ਼ਹਿਰਾ ਢੋਲਾ ਪਿੰਡ ਦੇ ਨਿਵਾਸੀ ਔਰ ਮੌਜੂਦਾ ਸਰਪੰਚ, ਜਿਨ੍ਹਾਂ ਵੱਲੋਂ ਦੱਸੀ ਗਈ ਹੈ ਸਾਰੀ ਅਸਲੀਅਤ ਜਿਹੜੀ ਹੈ ਕਿ ਕੋਈ ਕੋਈ ਵੀ ਜਿਹੜੀ ਆ ਐਵੇਂ ਦਾ ਮਾਹੌਲ ਨਹੀਂ ਹੈਗਾ ਕਿ ਜਿਵੇਂ ਦੀਆਂ ਅਫਵਾਹਾਂ ਫੈਲ ਰਹੀਆਂ ਹਨ ਕਿ ਭਾਰਤ ਪਾਕਿਸਤਾਨ ਜਿਹੜੀ ਜੰਗ ਨੂੰ ਲੈ ਕੇ ਇੱਥੇ ਸਰਹੱਦੀ ਵਿੱਚ ਇਲਾਕਿਆਂ ਵਿੱਚ ਲੋਕਾਂ 'ਚ ਡਰ ਭਰਿਆ ਮਾਹੌਲ ਵੇਖਣ ਨੂੰ ਮਿਲ ਰਿਹਾ ਜਾਂ ਉਹਨਾਂ ਵੱਲੋਂ ਪਿੰਡ ਖਾਲੀ ਕਰਨੇ ਸ਼ੁਰੂ ਕਰ ਦਿੱਤੇ ਹਨ। ਇਸ ਦੀ ਸੱਚਾਈ ਜਾਣਨ ਵਾਸਤੇ ਅੱਜ ਅਸੀਂ ਪੁੱਜੇ ਸੀ ਪਿੰਡ ਨੌਸ਼ਹਿਰਾ ਢੋਲਾ ਔਰ ਤੁਸੀਂ ਦੇਖ ਹੀ ਲਿਆ ਕਿ ਲੋਕਾਂ ਦੇ ਜਿਹੜੇ ਵਿਊ ਆ ਉਹ ਕੀ ਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਜੰਗ ਹੈ ਉਹ ਮਸਲੇ ਦਾ ਹੱਲ ਨਹੀਂ ਹੈ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।